ਖੜੀ ਪੰਥ ਵਿਸਾਵਾ
ਨਿਤ ਖੜੀ।
ਪੰਥ ਵਿਸਾਵਾ ਨਿਤ ਖੜੀ।
ਜੋਬਨ ਵਾਲੀ ਰਾਮ ਰਾਜੇ।
ਹਰ ਹਰ ਨਾਮ ਚਿਤਾਏ
ਹਰ ਹਰ ਮਾਰਗ ਚਾਲੀ।
ਮੇਰਾ ਮਨ ਤਨ ਨਾਮ ਆਧਾਰ ਹੈ, ਹਉਮੈ ਮਿਟ ਜਾਲੀ। ਚਰਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਮਾਲੀ। ਨਿਤ
ਖੜੀ
ਪੰਥ ਵਿਸਾਵਾ ਨਿਤ ਖੜੀ, ਪੰਥ ਵਿਸਾਵਾ ਨਿਤ ਖੜੀ, ਨਿਤ ਖੜੀ, ਨਿਤ ਖੜੀ।
ਵਾਹ ਜੀ ਵਾਹ।
ਪੰਥ ਵਿਸਾਵਾ ਨਿਤ ਖੜੀ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿੱਖ ਸ਼ਰੀਅਤ ਪੜ ਪੜ ਕਰ ਵਿਚਾਰ, ਬੰਦੇ ਸਿੱਧੇ ਪਵੈ ਵਿੱਚ ਬੰਦੇ ਦੇਖਣ ਕੋ ਦੀਦਾਰ।
ਖਿੱਚ ਕੇ।
ਹਿੰਦੂ।